ਤਰਨਤਾਰਨ ਦੇ ਮੁਹੱਲਾ ਗੁਰੂ ਕਾ ਖੂਹ ਵਿੱਚ ਸ਼ਰੇਆਮ ਗੁੰਡਾਗਰਦੀ ਦੇਖਣ ਨੂੰ ਮਿਲੀ, ਜਿੱਥੇ ਲੋਕਾਂ ਨੇ ਸਥਾਨਕ ਇੱਕ ਅਕਾਲੀ ਆਗੂ ਤੇ ਧੱਕੇਸ਼ਾਹੀ ਦੇ ਆਰੋਪ ਜੜੇ ਹਨ। ਉਹਨਾਂ ਮੁਤਾਬਿਕ ਉਹਨਾਂ ਦੇ ਘਰ ਤੇ ਉਕਤ ਆਗੂ ਵੱਲੋਂ 35-40 ਵਿਅਕਤੀਆਂ ਸਮੇਤ ਹਥਿਆਰਾਂ ਨਾਲ ਹਮਲਾ ਕੀਤਾ ਗਿਆ ਹੈ, ਜਿਸ ਵਿੱਚ ਉਹਨਾਂ ਦਾ ਇੱਕ ਲੜਕਾ ਜ਼ਖਮੀ ਹੋ ਗਿਆ ਹੈ, ਜਿਸ ਨੂੰ ਅੰਮ੍ਰਿਤਸਰ ਦੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਸਥਾਨਕ ਲੋਕਾਂ ਦਾ ਆਰੋਪ ਹੈ ਕਿ ਚੌਂਕੀ ਇੰਚਾਰਜ ਨੂੰ ਇਸ ਦੀ ਸ਼ਿਕਾਇਤ ਦਰਜ ਕਰਵਾਉਣ ਦੇ ਬਾਵਜੂਦ ਵੀ ਚੌਂਕੀ ਇੰਚਾਰਜ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ, ਜਦਕਿ ਹਥਿਆਰਾਂ ਨਾਲ ਭਰੀ ਇੱਕ ਗੱਡੀ ਵੀ ਪੁਲਿਸ ਨੇ ਰਿਕਵਰ ਕਰ ਲਈ ਹੈ।
ਬੇਟੇ ਨੇ ਬਚਾਈ ਇਹਦੀ ਜਾਨ ਤੇ ਉਦੋਂ ਦਾ ਇਹਦੇ ਵੈਰ ਪਿਆ, ਜਿੱਥੇ ਇਹਨੂੰ ਮਰਜ਼ੀ ਘੇਰ ਲੈਂਦਾ। 2 ਮਹੀਨੇ ਹੋ ਗਏ ਅਸੀਂ ਸਕੂਲ ਜਾਣਾ ਇਹਦਾ ਬੰਦ ਕਰ ਦਿੱਤਾ ਵਾ ਕਿ ਤੂੰ ਸਕੂਲ ਨਾ ਜਾ, ਜਿੱਥੇ ਪੈਂਦਾ ਉੱਥੇ ਘੇਰ ਲੈਂਦਾ। ਪਰਸੋਂ ਇੱਕ ਮੁੰਡਾ ਫੇਰ ਵੱਢ ਕੇ ਪਿਛਲੀ ਗਲੀ ਦਾ, ਇਹਨਾਂ ਨੇ ਫੇਰ ਉਹ ਇਹ ਘਰ ਵਾਲਿਆਂ ਦਾ ਮੁੰਡਾ, ਉਹਨਾਂ ਨੇ ਇਹਦੀ ਜਾਨ ਬਚਾਈ, ਉਹਨਾਂ ਦਾ ਵੀ ਹਾਵੇ ਗੇਟ ਨੂੰ ਮਾਰ ਪਟਾਈ ਕਰਕੇ ਗਏ ਆ। ਜਗੀਰੋ, ਬਚਨ, ਪੀਨੂ, ਤੋਤੀ ਸਭ 70-80 ਜਣੇ ਬਾਹਰੋਂ ਗੱਡੀਆਂ ਆਈਆਂ ਇਹਨਾਂ ਨੇ, ਹਥਿਆਰਾਂ ਦੀ ਭਰੀ ਗੱਡੀ ਆਈ ਆ। ਇਹਨਾਂ ਨੇ ਹੀ ਇਧਰੋਂ ਗਲੀ ਵੱਲੋਂ ਚਾਰ ਜਣੀਆਂ ਆਉਣ ਡਈਆਂ, ਇਹਨਾਂ ਨੇ ਸਾਨੂੰ, ਅਸੀਂ ਭੱਜ ਕੇ ਬਚੀਆਂ, ਸਾਨੂੰ ਉੱਥੇ ਗਲੀ 'ਚ ਹੀ ਮੋੜ ਤੇ ਗਾਲਾਂ ਕੱਢਣ ਡੈ ਪਿਆ। ਜਿਸ ਵੇਲੇ ਇਹਨੇ ਗਾਲਾਂ ਕੱਢੀਆਂ ਅਸੀਂ ਤਾਂ ਉਹਦਾ ਭੱਜ ਕੇ ਬਚੀਆਂ, ਸਾਡੇ ਮਗਰੇ ਆਣ ਕੇ ਇਹਨਾਂ ਸਾਡਾ ਗੇਟ ਭੰਨਿਆ।
ਇਹ ਮਹਾਰਾਜ ਪਹਿਲੋਂ ਮੇਰੇ ਮੁੰਡੇ ਨੂੰ ਰੋਹੀ ਦੇ ਵਿੱਚ ਮਾਰ ਕੇ ਸੁੱਟਤਾ ਇਹਨਾਂ ਨੇ, ਠੀਕ ਹੈ ਜੀ। ਇਹ ਰਿੰਕੂ ਹੋਣਾ ਨੇ, ਠੀਕ ਹੈ ਜੀ। ਮੁੜ ਕੇ ਆ ਮੁੰਡੇ ਜਿਹੜੇ ਆ ਇਹ ਕੱਢ ਕੇ ਲਿਆਏ ਆ, ਜਿਹੜੇ ਰਾਤੀ ਪਏ ਆ, ਆਣ ਕੇ ਇਹਨਾਂ ਦੇ ਘਰਾਂ 'ਚ ਬੂਹੇ ਭੰਨੇ ਇਹਨਾਂ ਨੇ। ਰਿੰਕੂ ਆਇਆ ਨਾਲ, ਆਪ ਨਾਲ ਬੰਦੇ ਲਿਆਏ ਆ, ਪਤਾ ਨਹੀਂ ਕਿੱਥੋਂ ਕਿੱਥੋਂ ਇਹਨਾਂ ਨੇ ਮੰਗਾਏ ਆ, ਤੇ ਇਹਨਾਂ ਨੇ ਤਾਂ ਨੂੰ ਫਾਇਰ ਵੀ ਕੀਤੇ ਆ। ਹਾਂਜੀ, ਤੇ ਬਹੁਤ ਆ ਇਹ ਰੋੜਾ ਇੱਟਾ ਤੁਹਾਡੇ ਸਾਹਮਣੇ ਚੱਲਿਆ ਆ, ਤੇ ਆ ਮਹੱਲੇ ਵਾਲੇ ਸਾਰੇ ਇਕੱਠੇ ਹੋਏ ਆ। ਅਸੀਂ ਕਹਿੰਦੇ ਆ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤੇ ਆ ਜਿਹੜਾ ਚੌਂਕੀ ਇੰਚਾਰਜ ਹੈ ਇਹ ਨਹੀਂ ਸਾਡੀ ਸੁਣਦਾ ਜੀ।
ਉਧਰ ਥਾਣਾ ਮੁਖੀ ਨੇ ਕਿਹਾ ਹੈ ਕਿ ਜਾਂਚ ਚੱਲ ਰਹੀ ਹੈ ਤੇ ਜੋ ਵੀ ਦੋਸ਼ੀ ਪਾਇਆ ਗਿਆ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਤੇ ਜਿਹੜੇ 29/6 ਨੂੰ 17 ਨੂੰ ਵਿਸ਼ਾਲ ਨੂੰ ਗਲੀ ਦੇਵੀ ਰਹਿਣ ਵਾਲੇ ਨੂੰ ਜਿਹੜੇ ਸੱਟਾਂ ਮਾਰੀਆਂ ਨੇ ਨੰਦੀ ਤੇ ਉਹਦੇ ਹੋਰ ਸਾਥੀਆਂ ਨੇ, ਤੇ ਇਹਦੇ ਬਾਰੇ ਇਹ ਕਾਰਵਾਈ ਕਰ ਰਹੇ ਹਾਂ, ਦੋਸ਼ੀਆਂ ਬਾਰੇ ਪਤਾ ਕਰ ਰੇਡ ਵੀ ਕਰ ਰਹੇ ਹਾਂ। ਤੇ ਅੱਜ ਸਾਡੇ ਐਸਆਈ ਜਿਹੜਾ ਚੌਂਕੀ ਇੰਚਾਰਜ ਕਿਰਪਾਲ ਸਿੰਘ ਆ, ਉਹਦੇ ਬਿਆਨ ਲੈਣ ਵਾਸਤੇ ਹੋਸਪਿਟਲ ਗਿਆ, ਗੁਰੂ ਨਾਨਕ ਦੇਵ ਗਿਆ ਵਾ। ਜੋ ਵੀ ਬਣਦੀ ਕਾਰਵਾਈ ਆਪਾਂ ਕਰ ਰਹੇ ਹਾਂ। ਅਜੇ ਫਿਲਹਾਲ ਕੋਈ ਆਦਮੀ ਨਹੀਂ ਅਰੈਸਟ ਕੀਤਾ, ਅਸੀਂ ਰੇਡ ਕਰ ਰਹੇ ਹਾਂ ਉਹਨਾਂ 'ਤੇ, ਤੇ ਅਜੇ ਫਿਲਹਾਲ ਕੋਈ ਜਿਹੜੀ ਆ ਕੋਈ ਬੰਦਾ ਅਜੇ ਤੱਕ ਗ੍ਰਿਫਤਾਰ ਨਹੀਂ ਹੋਇਆ। ਜਿਹੜੇ ਮੁੰਡੇ ਸਾਨੂੰ ਫੜਾਉਣ ਜਿੰਦੇ ਜਿਹੜੇ ਕਹਿ ਰਹੇ ਨੇ ਫਿਰਿਆ ਫਿਰਦੇ ਆ, ਇਹ ਦੱਸਣ ਸਾਨੂੰ, ਅਸੀਂ ਹਰ ਵੇਲੇ ਹਾਜ਼ਰ ਹਾਂ, ਨਾਲ ਜਾ ਕੇ ਉਹਨਾਂ ਨੂੰ ਫੜਦੇ ਹਾਂ ਉੱਥੇ ਜਿੱਥੇ ਦੱਸਣ। ਹੁਣ ਗੱਲਾਂ ਵਾਲੀਆਂ ਨਾ, ਇਹ ਗੱਲਾਂ ਕਹਿਣ ਵਾਲੀ ਆ।
ਤਰਨਤਾਰਨ ਤੋਂ ਕੁਲਦੀਪ ਸਿੰਘ, Khabar Har Pal India ਲਈ। ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ 9988 6545 47 ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback@khabarharpalindia.com।